ਹਾਜ਼ਰਾ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ, ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ।
ਅ, ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ ਬੀਐਸਐਫ ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ ਬੀਐਸਐਫ ਦੇ ਜਵਾਨ ਨੂੰ ਅ, ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ ਬੀਐਸਐਫ ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ ਬੀਐਸਐਫ ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਹੇ- ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅ, ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਅ, ਰਿਹਾਅ ਕੀਤਾ ਹੋ ਗਿਆ ਹੈ ਬੀਐਸਐਫ ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੀਐਸਐਫ ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਅ, ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ ਬੀਐਸਐਫ ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਅ, ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਅ, ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਬੀਐਸਐਫ ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਅ, ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਮ- ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਬੀਐਸਐਫ ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਅ, ਪਾਕਿਸਤਾਨੀ ਰੇਂਜਰਸ ਨੇ ਗ੍ਰਿਫ- ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਅ, ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ ਬੀਐਸਐਫ ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ ਬੀਐਸਐਫ ਦੇ ਜਵਾਨ ਨੂੰ ਅ, ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ ਬੀਐਸਐਫ ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ ਬੀਐਸਐਫ ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਹੇ- ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅ, ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ, ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋਇਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ ਬੀਐਸਐਫ ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ ਬੀਐਸਐਫ ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ ਬੀਐਸਐਫ ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ ਬੀਐਸਐਫ ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ ਬੀਐਸਐਫ ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੀਐਸਐਫ ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ ਬੀਐਸਐਫ ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਬੀਐਸਐਫ ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਬੀਐਸਐਫ ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ ਬੀਐਸਐਫ ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ ਬੀਐਸਐਫ ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ ਬੀਐਸਐਫ ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ ਬੀਐਸਐਫ ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ, ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ ਉਸ ਦੇ ਅਕੋਰਡਿੰਗ ਅ, ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਅ, ਪਾਕਿਸਤਾਨੀ ਰੇਂਜਰਸ ਨੇ ਗਿਰਾ- ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਅ, ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਅ, ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਹੇ- ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅ, ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਅ, ਰਿਹਾਅ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਅ, ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਅ, ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਅ, ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਅ, ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਮ- ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਅ, ਪਾਕਿਸਤਾਨੀ ਰੇਂਜਰਸ ਨੇ ਗਿਰਾ- ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਅ, ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਅ, ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਹੇ- ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅ, ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋਇਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋਇਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਬੀਐਸਐਫ ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ ਬੀਐਸਐਫ ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ ਬੀਐਸਐਫ ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ ਬੀਐਸਐਫ ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ ਬੀਐਸਐਫ ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ ਬੀਐਸਐਫ ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੀਐਸਐਫ ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਦਰਅਸਲ ਪਾਕਿਸਤਾਨ ਨੇ ਬੀਐਸਐਫ ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਬੀਐਸਐਫ ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ, ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਬੀਐਸਐਫ ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ ਬੀਐਸਐਫ ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ। ਪਾਕਿਸਤਾਨ ਨੇ ਇਸ ਬੀਐਸਐਫ ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ ਬੀਐਸਐਫ ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ ਬੀਐਸਐਫ ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀ, ਹੁਣ ਉਸ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਅਸਲ ਪਾਕਿਸਤਾਨ ਨੇ BSF ਦਾ ਜਵਾਨ ਰਿਹਾਅ ਕਰ ਦਿੱਤਾ। ਤਾਂ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਸਰਹੱਦ ਪਾਰ ਕਰਕੇ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ ਸੀ ਇਹ ਜਵਾਨ। ਤਾਂ ਦੱਸ ਦਈਏ ਕਿ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨਾਂ ਦੀ ਫਸਲ ਸੀ, ਕਿਸਾਨਾਂ ਨੇ ਕਟਾਈ ਕਰਨੀ ਸੀ ਔਰ ਇਹ ਜਵਾਨ ਹੈ ਜਿਹੜਾ ਸੁਰੱਖਿਆ ਲਈ ਤੈਨਾਤ ਉੱਥੇ ਸੀ ਔਰ ਛਾਂ ਲੱਭਦਾ ਲੱਭਦਾ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਆਉਂਦਾ ਸੀ। ਤਾਂ ਜਿਸ ਦੇ ਚਲਦਿਆਂ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ BSF ਦੇ ਜਵਾਨਾਂ ਨੇ ਵੀ ਕੋਸ਼ਿਸ਼ ਕੀਤੀ ਸੀ, ਬਹੁਤ ਸਾਰੇ ਕਾਰਜ ਕੀਤੇ ਸੀ ਉੱਚੇ ਪੱਧਰ ਦੇ ਉੱਤੇ ਇਸ ਦੀ ਵਾਪਸੀ ਦੇ ਲਈ, ਪਰ ਜਿਸ ਹਿਸਾਬ ਦੇ ਨਾਲ ਮਾਹੌਲ ਤਣਾਅਪੂਰਵਕ ਹੋਇਆ ਸੀ ਉਸ ਦੇ ਅਕੋਰਡਿੰਗ ਰਿਹਾਈ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁਕੰਮਲ ਨਹੀਂ ਹੋ ਸਕੀ। ਪਰ ਹੁਣ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ BSF ਦਾ ਜਵਾਨ ਪੀਕੇ ਸਾਹੂ, ਜਿਸ ਨੂੰ ਆ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਬਿਲਕੁਲ ਅਟਾਰੀ ਬਾਰਡਰ ਰਾਹੀਂ ਇਹਨਾਂ ਨੂੰ ਰਿਹਾਅ ਕੀਤਾ ਗਿਆ। ਜੀ ਹਾਂ, ਅਟਾਰੀ ਬਾਰਡਰ ਰਾਹੀਂ BSF ਦਾ ਜਵਾਨ ਹੈ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਤਾਂ ਗਲਤੀ ਦੇ ਨਾਲ ਸਰਹੱਦ ਟੱਪ ਗਿਆ ਸੀ, ਪਾਕਿਸਤਾਨ ਨੇ ਇਸ BSF ਦੇ ਜਵਾਨ ਨੂੰ ਵਾਪਸ ਉਸਦੇ ਮੁਲਕ ਭੇਜ ਦਿੱਤਾ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਕਿਸ ਤਰੀਕੇ ਦੇ ਨਾਲ ਇਹ BSF ਦਾ ਜਵਾਨ ਜਿਹੜਾ ਕਿਸਾਨਾਂ ਦੀ ਸੁਰੱਖਿਆ ਲਈ ਗਿਆ ਹੋਇਆ ਸੀ, ਜਿਹੜੇ ਕਿਸਾਨਾਂ ਦੀ ਫਸਲ ਹੈ ਜਿਹੜੀ ਫਿਰੋਜ਼ਪੁਰ ਸਰਹੱਦ ਦੇ ਅੰਦਰ ਪਿੰਡ ਆਉਂਦੇ ਨੇ, ਕੰਡਿਆਲੀ ਤਾਰ ਤੋਂ ਪਾਰ ਆਉਂਦੀ ਹੈ, ਉਹਨਾਂ ਦੀ ਵਢਾਈ ਦੇ ਲਈ ਇਸ ਨੂੰ ਨਾਲ ਡਿਊਟੀ ਤੇ ਤੈਨਾਤ ਕਰਕੇ ਭੇਜਿਆ ਗਿਆ ਸੀ। ਪਰ ਗਰਮੀ ਦੇ ਚਲਦਿਆਂ ਛਾਂ ਲੱਭਦਾ ਲੱਭਦਾ ਇਹ BSF ਦਾ ਜਵਾਨ ਦਰਖਤ ਦੇ ਹੇਠਾਂ ਜਾ ਕੇ ਬਹਿ ਗਿਆ ਸੀ, ਜਿਹੜਾ ਕਿ ਪਾਕਿਸਤਾਨ ਦੀ ਸਰਹੱਦ ਅੰਦਰ ਆਉਂਦਾ ਸੀ ਔਰ ਜਿਸ ਦੇ ਚਲਦੇ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਤੋਂ ਬਾਅਦ ਇਸ ਦਾ ਮੁਲਕ ਇਸ ਦੀ ਵਾਪਸੀ ਹੋਈ ਹੈ। ਤਾਂ ਫਿਰੋਜ਼ਪੁਰ 'ਚ ਸਰਹੱਦ ਪਾਰ ਕਰ ਗਿਆ ਸੀ ਇਹ ਜਵਾਨ, ਅਟਾਰੀ ਬਾਰਡਰ ਰਾਹੀਂ ਰਿਹਾਅ ਕੀਤਾ ਹੋ ਗਿਆ ਹੈ BSF ਦਾ ਜਵਾਨ। ਤਾਂ ਬਿਲਕੁਲ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BSF ਦਾ ਜਵਾਨ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਗ੍ਰਿਫਤਾਰ ਕਰ ਦਿੱਤਾ।